ਅੱਜ ਉਸ ਕਰਮਾਂ ਵਾਲੀ, ਭਾਗਾਂ ਵਾਲੀ ਧਰਤੀ ਨੂੰ ਆਪਾਂ ਸਜਦਾ ਕਰਨ ਆਏ ਹਾਂ, ਜਿਸ ਧਰਤੀ ਨੇ ਕਰਤਾਰ ਸਿੰਘ ਸਰਾਭੇ ਵਰਗਾ ਯੋਧਾ ਪੈਦਾ ਕੀਤਾ। ਪਰਮਾਤਮਾ ਕਿਸੇ ਕਿਸੇ ਨੂੰ ਇਹ ਬਲ ਬਖਸ਼ਦਾ ਹੈ ਕਿ ਉਹ ਦੇਸ਼ ਦੇ ਕੰਮ ਆਵੇ, ਕੌਮ ਦੇ ਕੰਮ ਆਵੇ। ਸੇਵਾ ਕਿਸੇ ਕਿਸੇ ਨੂੰ ਮਿਲਦੀ ਹੈ। 19 ਸਾਲ ਦੇ ਕਰਤਾਰ ਸਿੰਘ ਸਰਾਭੇ ਵਰਗੇ, 23 ਸਾਲ ਦੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਵਰਗੇ ਸਾਰੀ ਉਮਰ ਲਈ ਜਿਉਂਦੇ ਨੇ, ਸਾਰੀ ਦੁਨੀਆ ਜਦੋਂ ਤੱਕ ਰਹੂਗੀ ਉਦੋਂ ਤੱਕ ਜਿਉਂਦੇ ਰਹਿਣਗੇ। ਅਸੀਂ ਤਾਂ ਸ਼ਹੀਦਾਂ ਦੇ ਪੈਰ ਦੀ ਧੂੜ ਦੇ ਇੱਕ ਤਿਣਕੇ ਦੇ ਬਰਾਬਰ ਵੀ ਹੈ ਨਹੀਂ। ਬਸ ਇਹ ਹੈ, ਜੇ ਥੋੜ੍ਹਾ ਬਹੁਤ ਉਹਨਾਂ ਦੀ ਸੋਚ ਮੁਤਾਬਕ ਥੋੜ੍ਹਾ ਜਿਹਾ ਪੈਰ 'ਚ ਪੈਰ ਧਰ ਲਈਏ ਤਾਂ ਸਾਰਾ ਕੁਝ ਠੀਕ ਹੋ ਜਾਊਗਾ। ਹਲਵਾਰੇ ਦੇ ਵਿੱਚ ਏਅਰਪੋਰਟ ਜਿਹੜਾ ਹੈ, 70, 80% ਦੇ ਲਗਭਗ ਤਿਆਰ ਹੋ ਗਿਆ। ਪਰ ਮਹੀਨਾ ਡੇਢ ਮਹੀਨੇ ਦੇ ਵਿੱਚ ਇੱਥੋਂ ਫਲਾਈਟਾਂ ਚੱਲਣ ਲੱਗ ਜਾਣਗੀਆਂ। ਇਹਦਾ ਨਾਮ ਵੀ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ ਜਿਹੜਾ ਉਹਦਾ ਨਾਮ ਰੱਖਿਆ ਗਿਆ, ਕਿਉਂਕਿ ਉਹਨਾਂ ਦੀ ਧਰਤੀ ਹੈ, ਬਾਬਿਆਂ ਦੀ ਧਰਤੀ ਹੈ ਇਹ। ਇੱਥੇ ਹੀ ਖੇਡਦੇ ਸੀ, ਇਸੇ ਪੱਤਣ ਦਾ ਪਾਣੀ ਪੀਂਦੇ ਸੀ। ਕਮੇਟੀ ਨੂੰ ਮੈਂ ਬੇਨਤੀ ਕੀਤੀ ਹੈ, ਤੁਸੀਂ ਪੰਜ ਸੱਤ ਜਾਣੇ ਤੁਸੀਂ ਮੇਰੇ ਕੋਲੇ ਚੰਡੀਗੜ੍ਹ ਆ ਜਾਓ, ਆਪਾਂ ਅਫਸਰ ਬੁਲਾ ਲਾਂਗੇ ਨਾਲ ਹੀ, ਉੱਥੇ ਹੀ ਆਪਾਂ ਫੈਸਲਾ ਕਰ ਦਾਂਗੇ ਕਿ ਇਸ ਪਿੰਡ ਵਾਸਤੇ ਕੀ ਕੀ ਆਪਾਂ ਹੋਰ ਕਰਨਾ ਹੈ। ਜਿਵੇਂ ਤੁਸੀਂ ਕਿਹਾ ਕਿ ਨਮੂਨੇ ਦਾ ਪਿੰਡ ਬਣਨਾ ਚਾਹੀਦਾ, ਲੋਕ ਦੇਖਣ ਆਉਣ ਕਿ ਇੱਕ ਕੁਰਬਾਨੀ ਨੇ ਕਿੰਨੇ ਲੋਕਾਂ ਦੀ ਜ਼ਿੰਦਗੀ, ਕਰੋੜਾਂ ਲੋਕਾਂ ਨੂੰ ਤਾਂ ਆਜ਼ਾਦੀ ਮਿਲੀ ਓ ਮਿਲੀ ਹੈ, ਖਾਸ ਤੌਰ ਤੇ ਇਸ ਪਿੰਡ ਨੂੰ ਉਸ ਕੁਰਬਾਨੀ ਨੇ ਕੀ ਕੀ ਦਿੱਤਾ। ਸੋ ਹਰ ਇੱਕ ਜਿਹੜਾ ਨਮੂਨੇ ਦਾ ਪਿੰਡ ਜਿਹੜਾ ਉਹ ਬਣਨਾ ਚਾਹੀਦਾ। ਇਦੂੰ ਵਧੀਆ ਮੌਸਮ ਕਿਸੇ ਹੋਰ ਦੇਸ਼ 'ਚ ਹੈ ਨਹੀਂ, ਇਦੂੰ ਵਧੀਆ ਧਰਤੀ ਕਿਸੇ ਹੋਰ ਮੁਲਕ ਕੋਲੇ ਹੈ ਨਹੀਂ, ਇਦੂੰ ਵਧੀਆ ਮਿਹਨਤੀ ਲੋਕ ਕਿਸੇ ਹੋਰ ਮੁਲਕ ਕੋਲੇ ਹੈ ਨਹੀਂ, ਇਦੂੰ ਵੱਧ ਕੁਰਬਾਨੀਆਂ ਵਾਲੇ ਲੋਕ ਕਿਸੇ ਹੋਰ ਮੁਲਕ ਕੋਲੇ ਹੈ ਨਹੀਂ, ਇਦੂੰ ਵੱਡਾ ਗੁਰੂ ਗ੍ਰੰਥ ਸਾਹਿਬ ਵਰਗੇ ਖਜ਼ਾਨੇ, ਸ਼ਬਦ ਗੁਰੂ, ਸ਼ਬਦਾਂ ਦੇ ਖਜ਼ਾਨੇ ਹੋਰ ਕਿਸੇ ਕੋਲੇ ਹੈ ਨਹੀਂ। ਆਪਣੇ ਕੋਲ ਤਾਂ ਸਭ ਕੁਝ ਹੈ, ਬਸ ਆਪਾਂ ਜੇ ਥੋੜ੍ਹਾ ਬਹੁਤ ਉਹਨਾਂ ਦੀ ਓਟ ਆਸਰਾ ਲੈ ਕੇ ਉਹਨਾਂ ਦੇ ਸ਼ਹੀਦਾਂ ਦੇ ਪਾਏ ਹੋਏ ਕਦਮਾਂ ਤੇ ਚੱਲੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਸ਼ੁਕਰੀਆ। ਤੁਸੀਂ ਹੱਸਦੇ ਵਸਦੇ ਰਹੋ, ਘਰਾਂ 'ਚ ਤੰਦਰੁਸਤੀਆਂ, ਘਰਾਂ ਦੇ ਵਿੱਚ ਵਿੱਦਿਆ ਦਾ ਚਾਨਣ ਫੈਲੇ। ਬਹੁਤ ਬਹੁਤ ਧੰਨਵਾਦ।